ਐਦਾਂ ਬਦਲੇ ਸੱਜਣ ਰਾਤੋਂ ਰਾਤ ਜਿਵੇਂ ਕਿਸੇ ਨੇ ਸਿਖਾਏ ਹੋਏ ਨੇ।
कि यूं ही तो कोई बेवफा नहीं होता, कुछ ना कुछ मजबूरियां रही होंगी।
ਫਿਰ ਆਮ ਆਦਮੀ ਪਾਰਟੀ 'ਚ ਕਿਹੜਾ ਸਵਾਦ ਸੀ ਜਿਹੜਾ ਨਹੀਂ ਆਇਆ?
ਆਮ ਆਦਮੀ ਪਾਰਟੀ 'ਚ ਤਾਂ ਇਹੀ ਸਵਾਲ ਸੀਗਾ ਕਿ ਸਟੇਜੀ ਗੱਲਾਂ ਜਿਹੜੀਆਂ, ਚੁਣਾਵੀ ਗੱਲਾਂ ਜਿਹੜੀਆਂ ਆਪਾਂ ਕਿਉਂ ਨਹੀਂ ਪੂਰੀਆਂ ਕੀਤੀਆਂ, ਕਿਉਂ ਨਹੀਂ ਕਰਦੇ, ਜਦ ਕਿ ਪਤਾ ਸੀ ਕਿ ਇੱਕ ਸਾਲ ਬਾਅਦ ਫੇਰ ਚੋਣ ਆਣੀ ਹੈ, ਤਾਂ ਜਿਹੜੀਆਂ ਗੱਲਾਂ ਇੱਕ ਸਾਲ ਪਹਿਲਾਂ ਕੀਤੀਆਂ ਸੀ ਤਾਂ ਉਹ ਪੂਰੀਆਂ ਕਰਨੀਆਂ ਚਾਹੀਦੀਆਂ।
ਕਾਂਗਰਸ ਛੱਡ ਕੇ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਆਏ, ਆਮ ਆਦਮੀ ਪਾਰਟੀ ਦੇ ਵੱਲੋਂ ਤੁਸੀਂ ਜ਼ਿਮਨੀ ਚੋਣ ਲੜੀ। ਉਸ ਵੇਲੇ ਆਪਣੀ ਜਿੱਤ ਦਾ ਕਾਰਨ ਸੁਸ਼ੀਲ ਕੁਮਾਰ ਰਿੰਕੂ ਕੀ ਮੰਨਦੇ ਨੇ, ਕਿ ਆਮ ਆਦਮੀ ਪਾਰਟੀ ਦੀ ਵੇਵ ਹੋਣਾ ਜਾਂ ਲੱਗਦਾ ਕਿ ਨਹੀਂ, ਮੈਂ ਤਾਂ ਆਪਣੇ ਦਮ ਤੇ ਹੀ ਜਿੱਤਿਆ, ਮੇਰੇ ਫੇਸ ਨੂੰ, ਮੇਰੇ ਨਾਮ ਨੂੰ?
ਸਾਰੇ ਸ਼ਹਿਰ ਨੇ ਇਸ ਗੱਲ ਦਾ ਬੜਾ ਅਫਸੋਸ ਮਨਾਇਆ ਕਿ ਸੁਸ਼ੀਲ ਰਿੰਕੂ ਜਿਹੜਾ ਕੰਮ ਕਰਨ ਵਾਲਾ ਬੰਦਾ, ਲੋਕਾਂ ਦੇ ਲਈ ਖੜਨ ਵਾਲਾ ਬੰਦਾ, ਇਹਦਾ ਹਾਰਨਾ ਜਿਹੜਾ ਸ਼ਹਿਰ ਦੇ ਲਈ ਠੀਕ ਨਹੀਂ ਸੀ।
ਤੁਹਾਨੂੰ ਵੋਟ ਪਾਈ ਕਿ ਚਲੋ ਬਦਲਾਵ ਹੋਇਆ ਹੈ, ਪਰ ਜਦੋਂ ਤੁਸੀਂ ਫਿਰ ਪਾਰਟੀ ਛੱਡ ਕੇ ਇੰਨੇ ਛੋਟੇ ਸਮੇਂ ਦੇ ਵਿੱਚ ਬੀਜੇਪੀ ਜੁਆਇਨ ਕਰ ਗਏ, ਲੱਗਦਾ ਨਹੀਂ ਹੈ ਕਿ ਉਹਦੇ ਨਾਲ ਲੋਕ ਠੱਗੇ ਹੋਏ ਮਹਿਸੂਸ ਕਰਦੇ ਨੇ? ਕਿਸਾਨਾਂ ਦੇ ਵੱਲੋਂ ਵੱਡੇ ਪੱਧਰ ਤੇ ਵਿਰੋਧ ਕੀਤਾ ਜਾਂਦਾ ਹੈ ਤੇ ਪੰਜਾਬ ਕਿਸਾਨਾਂ ਨੂੰ ਪਰੇ ਕਰਕੇ ਨਹੀਂ ਦੇਖ ਸਕਦਾ। ਤੁਹਾਡਾ ਵੀ ਫਿਲੌਰ ਦੇ ਵਿੱਚ ਵਿਰੋਧ ਹੋਇਆ ਹੈ। ਇਹ ਵੀ ਕਹਿੰਦੇ ਹੋ ਕਿ ਜਿਹੜੇ ਵਿਰੋਧ ਕਰ ਰਹੇ ਨੇ ਉਹ ਅਸਲੀ ਕਿਸਾਨ ਨਹੀਂ ਨੇ, ਫਿਰ ਕੌਣ ਨੇ?
ਅੱਜ ਦੇਸ਼ ਦੇ ਜਿਹੜੇ ਦੂਸਰੇ ਕਿਸਾਨ ਹੈ ਉਹ ਵਿਰੋਧ ਕਿਉਂ ਨਹੀਂ ਕਰਦੇ? ਲੋਕਲ ਜਿਹੜੀ ਸਾਡੀ ਸਰਕਾਰ ਹੈ ਸੂਬੇ ਦੀ, ਇਹਨੇ ਮਿਸਗਾਈਡ ਕਰਕੇ ਇਹਨਾਂ ਤੋਂ ਅੱਜ ਜਿਹੜੀ ਆ ਪ੍ਰਦਰਸ਼ਨ ਇਸ ਆਪਣੇ ਪੋਲੀਟੀਕਲ ਮੋਟਿਵ ਸਿੱਧੇ ਕਰਨ ਦੇ ਲਈ ਜਿਹੜੇ ਪ੍ਰਦਰਸ਼ਨ ਕਰਵਾਏ ਜਾ ਰਹੇ ਆ। ਬਾਕੀ ਇਹ ਤਾਂ ਥੋੜ੍ਹੇ ਥੋੜ੍ਹੇ ਕਿਤੇ ਕਿਤੇ ਤੁਹਾਨੂੰ ਨਜ਼ਰ ਆਉਂਦੇ ਆ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ। ਕਿਸਾਨਾਂ ਦੀਆਂ ਵੋਟਾਂ ਵੀ ਜਿਹੜੀਆਂ ਭਾਰਤੀ ਜਨਤਾ ਪਾਰਟੀ ਨੂੰ ਜਿਹੜੀਆਂ ਪੈਣਗੀਆਂ।
ਭਗਵੰਤ ਮਾਨ ਦੇ ਨਾਲ ਕਹਿੰਦੇ ਤੁਹਾਡੀ ਬੜੇ ਥੋੜੇ ਟਾਈਮ ਦੇ ਵਿੱਚ ਬੜੀ ਚੰਗੀ ਬੌਂਡਿੰਗ ਜੀ ਹੋ ਗਈ ਸੀ, ਤੇ ਫਿਰ ਜਦੋਂ ਛੱਡ ਕੇ ਗਏ ਹੋ ਤੇ ਉਹ ਰੋਕਿਆ ਨਹੀਂ ਉਹਨਾਂ ਨੇ?
ਨਹੀਂ ਜੀ, ਉਹ ਸੀਰੀਅਸ ਨਹੀਂ ਸੀ ਜਲੰਧਰ ਨੂੰ ਲੈ ਕੇ। ਬਾਰ-ਬਾਰ ਮਿਲਣ ਤੇ ਕਹਿਣ ਦੇ ਬਾਵਜੂਦ ਵੀ ਮੁੱਖ ਮੰਤਰੀ ਸਾਹਿਬ ਜਲੰਧਰ ਵੀ ਆਏ ਸੀਗੇ ਮੇਰੇ ਟਿਕਟ ਮਿਲਣ ਤੋਂ ਬਾਅਦ, ਤਾਂ ਮੈਨੂੰ ਕੋਈ ਪੋਜ਼ਿਟਿਵ ਵਾਈਬਸ ਜਿਹੜੀਆਂ ਉਹਨਾਂ ਵਾਲੇ ਪਾਸੋਂ ਨਹੀਂ ਆਈਆਂ।
ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਕਿ ਸਾਈਕਲ ਦਾ ਵੀ ਸਟੈਂਡ ਹੁੰਦਾ ਹੈ, ਪਰ ਰਿੰਕੂ ਦਾ, ਟੀਨੂ ਦਾ ਕਹਿੰਦੇ ਕੋਈ ਸਟੈਂਡ ਨਹੀਂ ਹੈ।
ਮੇਰਾ ਤਾਂ ਸਟੈਂਡ ਜਿਹੜਾ ਹੈ ਜਲੰਧਰ ਦੇ ਲੋਕਾਂ ਦੇ ਪ੍ਰਤੀ ਹੈ। ਆਪਣੇ ਲੋਕਾਂ ਦੇ ਲਈ ਮੈਨੂੰ ਕਿਸੇ ਤਰ੍ਹਾਂ ਦਾ ਵੀ ਸਟੈਂਡ ਲੈਣਾ ਪਵੇ ਤਾਂ ਮੈਂ ਜ਼ਰੂਰ ਲੈਂਦਾ। ਉਹਨਾਂ ਦੇ ਉੱਤੇ ਸਾਰਿਆਂ ਨਾਲੋਂ ਵੱਡਾ ਜਿਹੜਾ ਆਰੋਪ ਹੈ ਜਲੰਧਰ ਦੇ ਵਿੱਚ ਇਸ ਗੱਲ ਦਾ ਕਿ ਉਹ ਬਾਹਰੀ ਕੈਂਡੀਡੇਟ ਹੈ, ਤਾਂ ਇੱਥੇ ਡਰੱਗ ਵਿਕਾਈ, ਰੇਤਾ ਵਿਕਾਇਆ, ਅੱਜ ਉਹਨਾਂ ਦੇ ਘਰਾਂ ਦੇ ਵਿੱਚੋਂ ਜਿਹੜੇ ਕਰੋੜਾਂ ਰੁਪਏ ਜਿਹੜੇ ਫੜੇ ਗਏ ਆ।
ਕਹਿੰਦੇ ਸ਼ਹਿਰਾਂ ਵਿੱਚੋਂ ਸੋਹਣਾ ਜਲੰਧਰ ਸ਼ਹਿਰ, ਪਰ ਜਲੰਧਰ ਸ਼ਹਿਰ ਦੇ ਵਿੱਚ ਕਿਸ ਦੀ ਲਹਿਰ? ਸਿਆਸੀ ਲਹਿਰ ਦੇ ਦਾਅਵੇ ਤਾਂ ਹਰ ਕਿਸੇ ਪਾਰਟੀ ਦੇ ਵੱਲੋਂ ਕੀਤੇ ਜਾਂਦੇ ਨੇ, ਪਰ ਅਸਲ ਦੇ ਵਿੱਚ ਜਲੰਧਰ ਸ਼ਹਿਰ ਦੇ ਵਿੱਚ ਇਹ ਸਿਆਸੀ ਹਵਾ ਕੀ ਕਹਿ ਰਹੀ ਹੈ, ਅਸੀਂ ਜਾਣਾਂਗੇ। ਬੀਜੇਪੀ ਦੇ ਲੋਕ ਸਭਾ ਉਮੀਦਵਾਰ ਨੇ ਸਾਡੇ ਨਾਲ ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਵੈਸੇ ਹੀ ਕਾਫੀ ਚਰਚਾ ਦੇ ਵਿੱਚ ਰਹਿੰਦੇ ਨੇ। ਰਿੰਕੂ ਜੀ, ਬਹੁਤ ਬਹੁਤ ਸਵਾਗਤ ਹੈ ਪੰਜਾਬੀ ਪੋਸਟ ਤੇ।
ਧੰਨਵਾਦ ਅੰਮ੍ਰਿਤਾ ਜੀ।
ਕੀ ਹਾਲ ਚਾਲ ਹੈ?
ਬਿਲਕੁਲ ਠੀਕ ਹੈ ਜੀ, ਬਿਲਕੁਲ।
ਥੱਕੇ ਥੱਕੇ ਹੋ?
ਨਹੀਂ ਨਹੀਂ, ਥੱਕੇ ਕੋਈ ਨਹੀਂ ਜੀ।
ਇਹ ਸਿਆਸੀ ਥਕਾਵਟ ਵੈਸੇ ਕੈਂਪੇਨ 'ਚ ਹੁੰਦੀ ਹੈ?
ਇਹ ਦਰਅਸਲ ਨੀਂਦ ਜਦੋਂ ਪੂਰੀ ਨਹੀਂ ਹੁੰਦੀ ਫਿਰ ਇੱਦਾਂ ਮਹਿਸੂਸ ਹੁੰਦਾ, ਅਦਰਵਾਈਜ਼ ਥਕਾਵਟ ਹੈ ਜਿਹੜੀ ਕਿਉਂਕਿ ਕੰਮ ਕਰਦੇ ਹਾਂ ਤਾਂ ਜਦੋਂ ਲੋਕ ਚੰਗਾ ਹੁੰਗਾਰਾ ਦਿੰਦੇ ਆ ਤਾਂ ਥਕਾਵਟਾਂ ਦੂਰ ਹੋ ਜਾਂਦੀਆਂ ਸਾਰੀਆਂ।
ਕਦੇ ਰਾਤ ਨੂੰ ਇਹ ਸੋਚ ਕੇ ਵੀ ਨੀਂਦ ਨਹੀਂ ਆਉਂਦੀ ਕਿ ਨਤੀਜੇ ਕਿੱਦਾਂ ਦੇ ਹੋਣਗੇ?
ਨਾ ਜੀ ਨਾ, ਰਾਤ ਨੂੰ ਤਾਂ ਸਿਰਫ ਸਰ੍ਹਾਣਾ ਚਾਹੀਦਾ ਬਸ, ਪੈਂਦਿਆਂ ਹੀ ਨੀਂਦ ਆ ਜਾਂਦੀ ਹੈ।
ਅੱਛਾ, ਜਲੰਧਰ ਵੈਸੇ ਕਹਿੰਦੇ ਬੜੀਆਂ ਚੀਜ਼ਾਂ ਦੇ ਲਈ ਮਸ਼ਹੂਰ ਹੈ, ਜਿੰਨਾ ਟ੍ਰੈਫਿਕ ਦੇ ਲਈ ਮਸ਼ਹੂਰ ਹੈ ਓਨਾ ਖਾਣ ਪੀਣ ਦੇ ਲਈ ਵੀ ਮਸ਼ਹੂਰ ਹੈ। ਵੈਸੇ ਤੁਸੀਂ ਖਾਣ ਪੀਣ ਦੇ ਸ਼ੌਕੀਨ ਹੈਗੇ ਹੋ?
ਬਿਲਕੁਲ ਜੀ, ਮੈਂ ਤਾਂ ਕਾਫੀ ਸਟਰੀਟ ਫੂਡ ਹੈ ਜਿਹੜਾ ਜਗ੍ਹਾ ਜਗ੍ਹਾ ਇੰਜੋਏ ਕਰੀਦਾ।
ਜੋਤੀ ਚੌਂਕ ਫਿਰ ਜਾਂਦੇ ਰਹਿੰਦੇ ਹੋ?
ਜੋਤੀ ਚੌਂਕ ਵੀ ਜਾਈਦਾ, ਕੁਲਚੇ ਭਟੂਰੇ ਵੀ ਖਾਈਦੇ ਆ, ਹਰ ਜਗ੍ਹਾ ਜੋ ਜਲੰਧਰ ਚੰਗੀਆਂ ਚੀਜ਼ਾਂ, ਆਈਸਕ੍ਰੀਮ, ਕਚੋਰੀ, ਹਰ ਜਗ੍ਹਾ।
ਸਵਾਦ ਪੂਰਾ ਲੈਂਦੇ ਹੋ।
ਜ਼ਿੰਦਗੀ 'ਚ ਆਏ ਹਾਂ ਇਸ ਦੁਨੀਆ 'ਤੇ ਤਾਂ ਹਰ ਚੀਜ਼ ਦਾ ਜਿਹੜਾ ਐਕਸਪੀਰੀਅੰਸ ਲੈਣਾ ਚਾਹੀਦਾ।
ਫਿਰ ਆਮ ਆਦਮੀ ਪਾਰਟੀ 'ਚ ਕਿਹੜਾ ਸਵਾਦ ਸੀ ਜਿਹੜਾ ਨਹੀਂ ਆਇਆ?
ਆਮ ਆਦਮੀ ਪਾਰਟੀ 'ਚ ਤਾਂ ਇਹੀ ਸਵਾਲ ਸੀਗਾ ਕਿ ਜਿਹੜੀਆਂ ਗੱਲਾਂ, ਸਟੇਜੀ ਗੱਲਾਂ ਜਿਹੜੀਆਂ, ਚੁਣਾਵੀ ਗੱਲਾਂ ਜਿਹੜੀਆਂ ਆਪਾਂ ਕਿਉਂ ਨਹੀਂ ਪੂਰੀਆਂ ਕੀਤੀਆਂ, ਕਿਉਂ ਨਹੀਂ ਕਰਦੇ, ਜਦ ਕਿ ਪਤਾ ਸੀ ਕਿ ਇੱਕ ਸਾਲ ਬਾਅਦ ਫੇਰ ਚੋਣ ਆਉਣੀ ਹੈ, ਤਾਂ ਜਿਹੜੀਆਂ ਗੱਲਾਂ ਇੱਕ ਸਾਲ ਪਹਿਲਾਂ ਕੀਤੀਆਂ ਸੀ ਤਾਂ ਉਹ ਪੂਰੀਆਂ ਕਰਨੀਆਂ ਚਾਹੀਦੀਆਂ ਸੀ, ਸ਼ੁਰੂਆਤ ਕਰਨੀ ਚਾਹੀਦੀ ਸੀ। ਪੂਰੀਆਂ ਤਾਂ ਚਲੋ ਟਾਈਮ ਨਾਲ ਹੁੰਦੀਆਂ, ਇੱਕ ਚੰਗੀ ਸ਼ੁਰੂਆਤ ਤਾਂ ਆਪਾਂ ਕਰ ਸਕਦੇ ਹਾਂ।
ਤੇ ਸੁਸ਼ੀਲ ਕੁਮਾਰ ਰਿੰਕੂ ਨੂੰ ਲੱਗਦਾ ਹੈ ਕਿ ਜਿਹੜਾ ਭਰੋਸਾ ਲੋਕਾਂ ਨੇ ਜਤਾਇਆ ਸੀ ਤੇ ਭਾਵੇਂ ਟਾਈਮ ਥੋੜਾ ਸੀ, ਤੁਸੀਂ ਕੋਈ ਗੱਲ ਪੂਰੀ ਕਰ ਸਕੇ?
ਦੇਖੋ, ਗੱਲ ਹੈ ਕਿ ਮੈਂ ਤਾਂ ਸਿਰਫ ਇਹ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਦੇ ਵਿੱਚ ਵੱਧ ਤੋਂ ਵੱਧ ਵਿਚਰਨ ਦੀ, ਤਾਂ ਦਿੱਲੀ ਦੇ ਵਿੱਚ ਵੀ, ਪਾਰਲੀਮੈਂਟ ਦੇ ਵਿੱਚ ਵੀ ਪੂਰੀ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ, ਪੰਜਾਬ ਦੀ ਗੱਲ, ਹਰ ਮਸਲੇ ਦੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਅਤੇ ਜਿਹੜੇ ਪ੍ਰੋਜੈਕਟ ਦਿੱਲੀ ਦੇ ਨਾਲ, ਕੇਂਦਰ ਦੇ ਨਾਲ ਜਿਹੜੇ ਸੰਬੰਧ ਰੱਖਦੇ ਆ, ਜਲੰਧਰ ਦਾ ਏਅਰਪੋਰਟ ਸ਼ੁਰੂ ਕਰਵਾਇਆ, ਜਲੰਧਰ 'ਚ ਟ੍ਰੇਨਾਂ ਦੇ ਸਟਾਪੇਜ ਕਰਵਾਏ ਆ, ਜਲੰਧਰ 'ਚ ਫਾਟਕਾਂ ਕਰਕੇ, ਰੇਲਵੇ ਕ੍ਰੋਸਿੰਗ ਕਰਕੇ ਉਹਦੀ ਬੜੀ ਜ਼ਰੂਰਤ ਸੀਗੀ ਉਹਨਾਂ ਦੀ, ਉਹ ਕੰਮ ਮੈਂ ਸਾਰੇ ਸਟ੍ਰੀਮਲਾਈਨ ਕਰਵਾਏ ਆ। ਕੋਸ਼ਿਸ਼ ਤਾਂ ਕਿਉਂਕਿ ਟਾਈਮ ਥੋੜ੍ਹਾ ਸੀਗਾ, ਇਸ ਕਰਕੇ ਪ੍ਰੋਜੈਕਟ ਹੈ ਜਿਹੜੇ ਉਹ ਥੋੜ੍ਹਾ ਸਮਾਂ ਲੈਂਦੇ ਆ।
ਵੈਸੇ ਕਹਿੰਦੇ ਜਦੋਂ ਕੋਈ ਕਿਸੇ ਤੋਂ ਨਾਰਾਜ਼ ਹੋ ਕੇ ਜਾਂਦਾ ਹੈ ਤੇ ਇਹ ਨਾਰਾਜ਼ਗੀ ਹੁੰਦੀ ਹੈ ਅਕਸਰ ਚੋਣਾਂ ਦੇ ਵਿੱਚ ਕਿ ਟਿਕਟ ਨਹੀਂ ਮਿਲੀ ਤੇ ਇਸ ਕਰਕੇ ਅਸੀਂ ਨਾਰਾਜ਼ ਹੋ ਕੇ ਚਲੇ ਗਏ। ਤੁਹਾਡੇ ਕੇਸ ਦੇ ਵਿੱਚ ਡਿਫਰੈਂਟ ਹੈ, ਟਿਕਟ ਮਿਲ ਗਈ ਤੇ ਕਹਿੰਦੇ ਐਦਾਂ ਬਦਲੇ ਸੱਜਣ ਰਾਤੋਂ ਰਾਤ ਜਿਵੇਂ ਕਿਸੇ ਨੇ ਸਿਖਾਏ ਹੋਏ ਨੇ।
ਨਹੀਂ, ਇੱਕ ਇਹ ਵੀ ਗੱਲ ਕਹਿੰਦੀ ਹੈ ਨਾ, ਇੱਕ ਇਹ ਵੀ ਕਹਾਵਤ ਹੈ ਕਿ ਯੂੰ ਹੀ तो कोई बेवफा नहीं होता, ਕੁਛ ਨਾ ਕੁਛ ਮਜਬੂਰੀਆਂ ਰਹੀ ਹੋਂਗੀ। ਤਾਂ ਮੇਰੀ ਵੀ ਕੋਈ ਦਿਲੀ ਮਨਸ਼ਾ ਨਹੀਂ ਸੀ ਕਿ ਮੈਂ ਆਮ ਆਦਮੀ ਪਾਰਟੀ ਨੂੰ ਇੱਦਾਂ ਛੱਡ ਜਾਵਾਂ। ਜਦੋਂ ਬਾਰ-ਬਾਰ ਕਹਿਣ ਦੇ ਉੱਤੇ ਤੁਹਾਡੀਆਂ ਚੀਜ਼ਾਂ ਹੀ ਠੀਕ ਨਹੀਂ ਹੋ ਰਹੀਆਂ, ਠੀਕ ਹੈ ਕਿ ਨਹੀਂ, ਲੋਕਾਂ ਦੇ ਕੰਮ ਨਹੀਂ ਹੋ ਰਹੇ, ਛੋਟੇ-ਛੋਟੇ ਜਿਹੜੇ ਲੋਕਲ ਲੈਵਲ ਦੇ ਕੰਮ ਹੈ ਉਹ ਉਹਨਾਂ ਵਾਲੇ ਪਾਸੇ ਸਰਕਾਰ ਦਾ ਖਿਆਲ ਨਹੀਂ ਹੈ, ਤਾਂ ਫਿਰ ਮਜਬੂਰੀ ਦੇ ਵਿੱਚ ਆ ਕੇ ਮੈਨੂੰ ਜਿਹੜੀ ਹੈ ਪਾਰਟੀ ਛੱਡਣੀ ਪਈ।
ਕਾਂਗਰਸ ਛੱਡ ਕੇ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਆਏ, ਆਮ ਆਦਮੀ ਪਾਰਟੀ ਦੇ ਵੱਲੋਂ ਤੁਸੀਂ ਜ਼ਿਮਨੀ ਚੋਣ ਲੜੀ, ਉਸ ਵੇਲੇ ਆਪਣੀ ਜਿੱਤ ਦਾ ਕਾਰਨ ਸੁਸ਼ੀਲ ਕੁਮਾਰ ਰਿੰਕੂ ਕੀ ਮੰਨਦੇ ਨੇ ਕਿ ਆਮ ਆਦਮੀ ਪਾਰਟੀ ਦੀ ਵੇਵ ਹੋਣਾ ਜਾਂ ਲੱਗਦਾ ਕਿ ਨਹੀਂ ਮੈਂ ਤਾਂ ਆਪਣੇ ਦਮ ਤੇ ਹੀ ਜਿੱਤਿਆ, ਮੇਰੇ ਫੇਸ ਨੂੰ, ਮੇਰੇ ਨਾਮ ਨੂੰ?
ਦੇਖੋ, ਗੱਲ ਹੈ ਕਿ ਮੈਂ ਇੱਥੇ ਜਲੰਧਰ ਦੇ ਵਿੱਚ ਕਾਉਂਸਲਰ ਰਿਹਾ ਹਾਂ ਜੀ ਦੋ ਵਾਰ, ਵਿਧਾਇਕ ਬਣ ਕੇ ਬੜੇ ਪ੍ਰੋਜੈਕਟ ਜਿਹੜੇ ਮੈਂ ਜਲੰਧਰ ਵੈਸਟ ਦੇ ਲਈ ਲੈ ਕੇ ਆਇਆ ਸੀ। ਤਾਂ ਜਦੋਂ ਮੇਰੀ ਚੋਣਾਂ ਦੇ ਵਿੱਚ ਮੈਂ ਥੋੜ੍ਹੀਆਂ ਜਿਹੀਆਂ ਵੋਟਾਂ ਤੋਂ ਲੂਜ਼ ਕਰ ਗਿਆ ਤਾਂ ਸ਼ਾਇਦ ਕਈਆਂ ਨੂੰ ਗੁੱਸਾ ਵੀ ਸੀਗਾ ਹੋਏਗਾ, ਕਿਉਂਕਿ ਜਦੋਂ ਤੁਸੀਂ ਰੂਲਿੰਗ ਦੇ ਵਿੱਚ ਰਹਿ ਕੇ ਕੰਮ ਕਰਦੇ ਹੋ ਤਾਂ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਤੁਹਾਡੇ ਧਿਆਨ 'ਚ ਵੀ ਨਹੀਂ ਹੁੰਦੀਆਂ, ਤਾਂ ਲੋਕ ਜਿਹੜੇ ਆ ਉਹਨਾਂ ਦੇ ਪ੍ਰਤੀ ਨਾਰਾਜ਼ਗੀ ਜ਼ਾਹਿਰ ਕਰਦੇ ਆ। ਸੋ ਕਈਆਂ ਦਾ ਗੁੱਸਾ ਨਿਕਲ ਗਿਆ 2022 'ਚ, ਤਾਂ ਪਰ ਸਾਰੇ ਸ਼ਹਿਰ ਨੇ ਇਸ ਗੱਲ ਦਾ ਬੜਾ ਅਫਸੋਸ ਮਨਾਇਆ ਕਿ ਸੁਸ਼ੀਲ ਰਿੰਕੂ ਜਿਹੜਾ ਕੰਮ ਕਰਨ ਵਾਲਾ ਬੰਦਾ, ਲੋਕਾਂ ਦੇ ਲਈ ਖੜਨ ਵਾਲਾ ਬੰਦਾ, ਇਹਦਾ ਹਾਰਨਾ ਜਿਹੜਾ ਸ਼ਹਿਰ ਦੇ ਲਈ ਠੀਕ ਨਹੀਂ ਸੀ। ਤਾਂ ਜਦੋਂ ਮੈਨੂੰ ਦੁਬਾਰਾ ਚੋਣ ਲੜਨ ਦਾ ਮੌਕਾ ਮਿਲਿਆ ਤਾਂ ਮੈਨੂੰ ਤੁਸੀਂ ਯਕੀਨ ਮੰਨਿਓ ਅੰਮ੍ਰਿਤਾ ਜੀ ਕਿ ਜਿਹੜੇ ਕੱਟੜ ਬੀਜੇਪੀ ਦੇ ਪਰਿਵਾਰ, ਕੱਟੜ ਅਕਾਲੀ ਪਰਿਵਾਰ, ਜਿਹੜੇ ਦੂਸਰੇ ਪਾਰਟੀਆਂ ਦੇ ਜਿਹੜੇ ਲੋਕ, ਉਹਨਾਂ ਨੇ ਮੈਨੂੰ ਜਿਹੜੀਆਂ ਖੁੱਲ੍ਹ ਕੇ ਜਿਹੜੀਆਂ ਵੋਟਾਂ ਪਾਈਆਂ ਸਨ 2023 ਦੇ ਜਿਹੜੇ ਜਿਮਨੀ ਚੋਣ ਸੀਗੀ।
ਤੇ ਅੱਜ ਉਹਨਾਂ ਲੋਕਾਂ ਨੂੰ ਤੁਸੀਂ ਸ਼ਸ਼ੋਪੰਜ ਦੇ ਵਿੱਚ ਨਹੀਂ ਪਾ ਦਿੱਤਾ ਕਿ ਉਹਨਾਂ ਨੇ ਤੁਹਾਨੂੰ ਵੋਟ ਪਾਈ ਕਿ ਚਲੋ ਬਦਲਾਵ ਹੋਇਆ ਹੈ, ਪਰ ਜਦੋਂ ਤੁਸੀਂ ਫਿਰ ਪਾਰਟੀ ਛੱਡ ਕੇ ਇੰਨੇ ਛੋਟੇ ਸਮੇਂ ਦੇ ਵਿੱਚ ਬੀਜੇਪੀ ਜੁਆਇਨ ਕਰ ਗਏ, ਲੱਗਦਾ ਨਹੀਂ ਹੈ ਕਿ ਉਹਦੇ ਨਾਲ ਲੋਕ ਠੱਗੇ ਹੋਏ ਮਹਿਸੂਸ ਕਰਦੇ ਨੇ?
ਨਹੀਂ, ਦੇਖੋ, ਲੋਕਾਂ ਨੂੰ ਪਹਿਲਾਂ ਤਾਂ ਜਿਸ ਦਿਨ ਮੈਂ ਪਾਰਟੀ ਜੁਆਇਨ ਕੀਤੀ, ਨਵੀਆਂ ਨਵੀਆਂ ਖਬਰਾਂ ਆਈਆਂ, ਤਾਂ 2, 4, 5 ਦਿਨ, 7 ਦਿਨ ਤਾਂ ਇਹ ਮਾਹੌਲ ਰਿਹਾ, ਪਰ ਹੌਲੀ ਹੌਲੀ ਜਦੋਂ ਮੈਂ ਮੀਡੀਆ ਦੇ ਰਾਹੀਂ, ਤੁਹਾਡੇ ਚੈਨਲਾਂ ਦੇ ਰਾਹੀਂ ਜਦੋਂ ਲੋਕਾਂ ਤੱਕ ਮੇਰੀਆਂ ਗੱਲਾਂ ਪਹੁੰਚੀਆਂ, ਤਾਂ ਅੱਜ ਲੋਕਾਂ ਨੂੰ ਜਿਹੜਾ ਕਿਸੇ ਨਾ ਕਿਸੇ ਪਾਸੇ ਇਸ ਗੱਲ ਦੀ ਤਸੱਲੀ ਵੀ ਹੈ ਕਿ ਜੋ ਰਿੰਕੂ ਨੇ ਫੈਸਲਾ ਲਿਆ ਇਹ ਠੀਕ ਲਿਆ। ਔਰ ਉਸ ਫੈਸਲੇ ਨਾਲ ਸਹਿਮਤ ਹੋ ਕੇ ਬਹੁਤ ਸਾਰੇ ਲੋਕ ਜਿਹੜੇ ਆ, ਜਿਹੜੇ ਮੇਰੇ ਨਾਲ ਚੱਲਦੇ ਸਨ, ਪ੍ਰੋਮੀਨੈਂਟ ਲੀਡਰਸ, ਕਾਉਂਸਲਰ, ਸਾਰੇ ਵਰਕਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹਨਾਂ ਨੇ ਮੇਰੇ ਨਾਲ ਹੁਣ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਜੁਆਇਨ ਕੀਤੀ ਹੈ।
ਤੁਸੀਂ ਉਹ ਪਾਰਟੀ ਜੁਆਇਨ ਕੀਤੀ ਜਿਹਦਾ ਬੇਸ਼ੱਕ ਨੈਸ਼ਨਲ ਲੈਵਲ ਤੇ ਵੱਡਾ ਆਧਾਰ ਹੈ, ਪਰ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਤਾਂ ਉਹਦਾ ਵਿਰੋਧ ਹੁੰਦਾ ਹੈ, ਕਿਸਾਨਾਂ ਦੇ ਵੱਲੋਂ ਵੱਡੇ ਪੱਧਰ ਤੇ ਵਿਰੋਧ ਕੀਤਾ ਜਾਂਦਾ ਹੈ ਤੇ ਪੰਜਾਬ ਕਿਸਾਨਾਂ ਨੂੰ ਪਰੇ ਕਰਕੇ ਨਹੀਂ ਦੇਖ ਸਕਦਾ। ਤੁਹਾਡਾ ਵੀ ਫਿਲੌਰ ਦੇ ਵਿੱਚ ਵਿਰੋਧ ਹੋਇਆ ਹੈ।
ਦੇਖੋ, ਗੱਲ ਹੈ ਕਿ ਹਾਂ, ਪਾਰਟਿਕੂਲਰ ਕਿਸੇ ਬੈਲਟ ਦੇ ਵਿੱਚ ਥੋੜਾ ਬਹੁਤਾ ਵਿਰੋਧ ਹੋ ਰਿਹਾ, ਪਰ ਕੁਝ ਬੈਲਟਾਂ ਇਹੋ ਜਿਹੀਆਂ ਵੀ ਨੇ ਜਿੱਥੋਂ ਬਹੁਤ ਜਿਹੜੀ ਹੈ ਭਾਰੀ ਗਿਣਤੀ ਦੇ ਵਿੱਚ ਤੁਹਾਨੂੰ VOTING ਹੋ ਰਹੀ ਹੈ। ਤਾਂ ਮੈਂ ਸਮਝਦਾ ਕਿ ਇਹ ਸਾਰਾ ਕੈਲਕੂਲੇਸ਼ਨ ਦਾ ਖੇਲ ਹੈ VOTING ਦਾ ਵੀ। ਸ਼ਹਿਰਾਂ ਦੇ ਵਿੱਚੋਂ ਜਿੰਨੀ ਭਾਰੀ VOTING ਤੁਹਾਨੂੰ ਹੋ ਰਹੀ ਹੈ, ਤਾਂ ਇਹਦੇ ਨਾਲ ਅਗਰ ਕਈ ਇਹੋ ਜਿਹੀਆਂ ਬੈਲਟਾਂ ਜਿੱਥੇ ਤੁਹਾਨੂੰ ਘੱਟ VOTING ਹੋ ਰਹੀ ਹੈ, ਮੇਰਾ ਖਿਆਲ ਹੈ ਕਿ ਇਹਦੀ ਜਿਹੜੀ ਕਵਰੇਜ ਹੈ ਇਹ ਸ਼ਹਿਰ ਹੈ ਜਿਹੜੇ ਇਹ ਕਰ ਜਾਣਗੇ।
ਤੁਸੀਂ ਇਹ ਵੀ ਕਹਿੰਦੇ ਹੋ ਕਿ ਜਿਹੜੇ ਵਿਰੋਧ ਕਰ ਰਹੇ ਨੇ ਉਹ ਅਸਲੀ ਕਿਸਾਨ ਨਹੀਂ ਨੇ, ਫਿਰ ਕੌਣ ਨੇ?
ਦੇਖੋ, ਗੱਲ ਹੈ ਕਿ ਕਿਸਾਨ ਇਕੱਲਾ ਪੰਜਾਬ 'ਚ ਤਾਂ ਨਹੀਂ ਹੈ, ਕਿਸਾਨ ਤਾਂ ਪੂਰੇ ਦੇਸ਼ 'ਚ ਹੈ। ਅੱਜ ਦੇਸ਼ ਦੇ ਜਿਹੜੇ ਦੂਸਰੇ ਕਿਸਾਨ ਹੈ ਉਹ ਵਿਰੋਧ ਕਿਉਂ ਨਹੀਂ ਕਰ ਰਹੇ? ਅਗਰ ਕੇਂਦਰ ਦੀ ਸਰਕਾਰ ਇੰਨੀ ਮਾੜੀ ਹੈ, ਹਾਂ, ਅਗਰ ਜਦੋਂ ਪਿਛਲਾ ਸਮਾਂ ਸੀਗਾ, ਜਦੋਂ ਪਹਿਲਾਂ ਕਾਨੂੰਨ ਜਿਹੜੇ ਖੇਤੀ ਕਾਨੂੰਨ ਸੀਗੇ ਉਹਨਾਂ ਨੂੰ ਲੈ ਕੇ ਜਦੋਂ ਧਰਨੇ ਲੱਗੇ ਸੀਗੇ, ਤਾਂ ਦੇਸ਼ ਦੇ ਕਾਫੀ ਸੂਬਿਆਂ ਦੇ ਜਿਹੜੇ ਕਿਸਾਨ ਸੀਗੇ ਉਹਨਾਂ ਨੇ ਐਜੀਟੇਸ਼ਨ ਕੀਤੀ ਸੀ, ਪਰ ਅੱਜ ਉਹ ਲੋਕ ਕਿਉਂ ਨਹੀਂ ਐਜੀਟੇਸ਼ਨ ਕਰ ਰਹੇ?
ਪੰਜਾਬ ਸਪੈਸੀਫਿਕ ਜ਼ਿਆਦਾ ਹੋ ਜਾਂਦਾ ਹੈ ਕਿਉਂਕਿ ਸਰਹੱਦੀ ਸੂਬਾ ਵੀ ਹੈ, ਕਿਸਾਨੀ ਇੱਕ ਵੱਡਾ ਸਾਡਾ ਇੱਕ ਫੈਕਟਰ ਵੀ ਹੈ।
ਦੇਖੋ, ਦੇਸ਼ ਦੇ ਵਿੱਚ ਕਿਤੇ ਪ੍ਰਦਰਸ਼ਨ ਨਹੀਂ ਹੋ ਰਿਹਾ। ਮੈਂ ਤਾਂ ਸਮਝਦਾ ਕਿ ਇਹ ਜਿਹੜੇ ਕਿਸਾਨਾਂ ਨੂੰ ਲੋਕਲ ਜਿਹੜੀ ਸਾਡੀ ਸਰਕਾਰ ਹੈ ਸੂਬੇ ਦੀ, ਇਹਨੇ ਮਿਸਗਾਈਡ ਕਰਕੇ ਇਹਨਾਂ ਤੋਂ ਅੱਜ ਜਿਹੜੀ ਹੈ ਪ੍ਰਦਰਸ਼ਨ ਇਸ ਆਪਣੇ ਪੋਲੀਟੀਕਲ ਮੋਟਿਵ ਸਿੱਧੇ ਕਰਨ ਦੇ ਲਈ ਜਿਹੜੇ ਪ੍ਰਦਰਸ਼ਨ ਕਰਵਾਏ ਜਾ ਰਹੇ ਆ। ਬਾਕੀ ਕਿਸਾਨ ਤਾਂ ਵਿਚਾਰਾ ਅੰਨਦਾਤਾ ਹੈ। ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਸਾਡੇ ਲੋਕ, ਸਾਡੇ ਕਾਰਜਕਰਤਾ ਕਿਸਾਨਾਂ ਦੇ ਕੋਲ ਜਾ ਰਹੇ ਆ। ਇਹ ਗੱਲ ਤੇ ਨਹੀਂ ਕਿ 100% ਜਿਹੜੇ ਲੋਕ ਹੈ ਸਾਡੇ ਖਿਲਾਫ ਹੈ। ਸਾਡੇ ਵਰਕਰਾਂ ਨੂੰ ਆਪਣੇ ਘਰਾਂ ਦੇ ਵਿੱਚ ਚਾਹ ਪਾਣੀ ਵੀ ਪਿਆਉਂਦੇ ਆ, ਬਿਠਾਉਂਦੇ ਵੀ ਹੈ, ਵੋਟ ਲਈ ਜਿਹੜਾ ਹੈ ਉਹਦੇ ਲਈ ਵੀ ਕਮਿਟ ਕਰਦੇ ਆ। ਤਾਂ ਕੋਈ ਸਾਰੇ ਕਿਸਾਨ ਤਾਂ ਇੱਕ ਤਰਫਾ ਨਹੀਂ ਚੱਲ ਰਹੇ, ਇਹ ਤਾਂ ਥੋੜ੍ਹੇ ਥੋੜ੍ਹੇ ਕਿਤੇ ਕਿਤੇ ਤੁਹਾਨੂੰ ਨਜ਼ਰ ਆਉਂਦੇ ਆ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ। ਕਿਸਾਨਾਂ ਦੀਆਂ ਵੋਟਾਂ ਵੀ ਜਿਹੜੀਆਂ ਭਾਰਤੀ ਜਨਤਾ ਪਾਰਟੀ ਨੂੰ ਜਿਹੜੀਆਂ ਪੈਣਗੀਆਂ। ਅੱਜ ਜਿਨ੍ਹਾਂ ਦਾ ਸਾਰਿਆਂ ਨਾਲੋਂ ਵੱਡਾ ਵਿਰੋਧ ਕੀਤਾ ਜਾਂਦਾ ਸੀ ਕਿ ਅਡਾਨੀ ਨੇ ਇੱਥੇ ਆ ਆ ਕੇ ਆਪਣੇ ਜਿਹੜੇ ਜ਼ਾਈਲੋਜ਼ ਜਿਹੜੇ ਬਣਾਏ ਆ ਕਣਕ ਦੀ ਖਰੀਦ ਦੇ ਲਈ, ਅਨਾਜ ਦੀ ਖਰੀਦ ਦੇ ਲਈ, ਅੱਜ ਉਹਨਾਂ ਦੇ ਜ਼ਾਈਲੋਜ਼ ਦੇ ਵਿੱਚ ਕਿਉਂ ਕਿਸਾਨ, ਕਿਹੜੇ ਕਿਸਾਨ ਆ ਜਿਹੜੇ ਅੱਜ ਉੱਥੇ ਕਣਕ ਲੈ ਕੇ ਜਾ ਰਹੇ ਆ? ਅਗਰ ਇੱਥੇ ਨਾਅਰੇਬਾਜ਼ੀ ਹੁੰਦੀ ਹੈ, ਅਡਾਨੀ ਮੁਰਦਾਬਾਦ, ਨਰਿੰਦਰ ਮੋਦੀ ਜੀ ਆ ਜਿਹੜੇ ਉਹ ਅਡਾਨੀਆਂ ਦੇ ਲਈ ਕੰਮ ਕਰਦੇ ਆ, ਤਾਂ ਫਿਰ ਉਹਨਾਂ ਦੇ ਗੋਦਾਮਾਂ ਦੇ ਉੱਤੇ ਜਿਹੜੀ ਹੈ ਕਣਕ ਕੌਣ ਵੇਚ ਰਿਹਾ? ਕਿਸਾਨ ਹੀ ਤਾਂ ਵੇਚ ਰਹੇ ਆ। ਸੋ ਇਹ ਦੋ ਤਰਫਾ ਜਿਹੜੀ ਗੱਲ ਕੀਤੀ ਜਾ ਰਹੀ ਹੈ, ਮੈਂ ਸਮਝਦਾ ਕਿ ਇਹਦੇ ਨਾਲ ਕਿਸੇ ਦਾ ਭਲਾ ਹੋਣ ਵਾਲਾ ਨਹੀਂ ਹੈ, ਉਲਟਾ ਪੰਜਾਬ ਦਾ ਨੁਕਸਾਨ ਹੋ ਰਿਹਾ। ਪੰਜਾਬ ਦੇ ਰਸਤੇ ਬੰਦ ਕਰ ਦਿੱਤੇ ਗਏ। ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਨੈਸ਼ਨਲ ਮਲਟੀਨੈਸ਼ਨਲ ਕੰਪਨੀਜ਼ ਆ, ਅੱਜ ਇਹ ਸੋਚਣ ਤੇ ਮਜਬੂਰ ਹੈ ਕਿ ਜਿਹੜੇ ਉਹਨਾਂ ਦੇ ਯੂਨਿਟ ਪੰਜਾਬ ਦੇ ਵਿੱਚ ਚੱਲ ਰਹੇ ਆ, ਉਹਨਾਂ ਨੂੰ ਜਿਹੜਾ ਮਾਈਗ੍ਰੇਟ ਕਰਨ ਲਈ ਦੂਸਰੇ ਸੂਬਿਆਂ ਦੇ ਲਈ ਉਹਨਾਂ ਦੀ ਅੱਜ ਜਿਹੜੀਆਂ ਪਲਾਨਿੰਗਸ ਚੱਲ ਰਹੀਆਂ। ਸੋ ਮੈਂ ਸਮਝਦਾ ਕਿ ਇਹ ਪੰਜਾਬ ਦੀ ਜਿਹੜੀ ਤਰੱਕੀ ਹੈ, ਇਹਦੇ ਵਿੱਚ ਬਹੁਤ ਵੱਡੀ ਰੁਕਾਵਟ ਕਹਿ ਲਾਂ, ਬਹੁਤ ਵੱਡਾ ਮੈਂ ਕਹਿ ਲਾਂ ਕਿ ਇਹਦੇ ਨਾਲ ਪੰਜਾਬ ਜਿਹੜਾ ਬਹੁਤ ਬੈਕਫੁੱਟ ਤੇ ਜਿਹੜਾ ਜਾ ਰਿਹਾ।
ਚਲੋ, ਤੁਸੀਂ ਜਿਹੜੀ ਗੱਲ ਕਰ ਰਹੇ ਹੋ ਕਾਰਪੋਰੇਟ ਘਰਾਣਿਆਂ ਦੀ, ਉਹਦੇ ਅੱਗੇ ਬੜੇ ਹੋਰ ਫਾਰਮੂਲੇ ਨੇ, ਅਸੀਂ ਉਹਦੇ ਤੇ ਵਿੱਚ ਡਿਟੇਲ ਦੇ ਵਿੱਚ ਨਹੀਂ ਜਾਵਾਂਗੇ। ਭਗਵੰਤ ਮਾਨ ਦੇ ਨਾਲ ਕਹਿੰਦੇ ਤੁਹਾਡੀ ਬੜੇ ਥੋੜੇ ਟਾਈਮ ਦੇ ਵਿੱਚ ਬੜੀ ਚੰਗੀ ਬੌਂਡਿੰਗ ਜੀ ਹੋ ਗਈ ਸੀ, ਤੇ ਫਿਰ ਜਦੋਂ ਛੱਡ ਕੇ ਗਏ ਹੋ ਤੇ ਉਹ ਰੋਕਿਆ ਨਹੀਂ ਉਹਨਾਂ ਨੇ?
ਨਹੀਂ ਜੀ, ਮੈਂ ਤਾਂ ਦਰਅਸਲ ਗੱਲ ਪਤਾ ਕੀ ਹੈ, ਉਹ ਸੀਰੀਅਸ ਨਹੀਂ ਸੀ ਜਲੰਧਰ ਨੂੰ ਲੈ ਕੇ।
ਇਕੱਲੇ ਜਲੰਧਰ?
ਮੈਂ ਤਾਂ ਜਲੰਧਰ ਦੀ ਗੱਲ ਕਰਾਂਗਾ, ਕਿਉਂਕਿ ਜਲੰਧਰ ਦੇ ਵਿੱਚ ਅਸੀਂ ਜਿਮਨੀ ਚੋਣ ਦੇ ਵਿੱਚ ਲੋਕਾਂ ਦੇ ਨਾਲ ਵਾਅਦੇ ਕੀਤੇ ਸੀਗੇ, ਤਾਂ ਕੋਈ ਵੀ ਮੈਨੂੰ ਸੀਰੀਅਸਨੈਸ ਜਿਹੜੀ ਸਰਕਾਰ ਵੱਲੋਂ ਜਲੰਧਰ ਦੇ ਮਾਮਲਿਆਂ ਨੂੰ ਲੈ ਕੇ ਦਿਖੀ ਨਹੀਂ। ਬਾਰ-ਬਾਰ ਮਿਲਣ ਤੇ ਕਹਿਣ ਦੇ ਬਾਵਜੂਦ ਵੀ ਮੁੱਖ ਮੰਤਰੀ ਸਾਹਿਬ ਜਲੰਧਰ ਵੀ ਆਏ ਸੀਗੇ ਮੇਰੇ ਟਿਕਟ ਮਿਲਣ ਤੋਂ ਬਾਅਦ, ਤਾਂ ਮੈਨੂੰ ਕੋਈ ਪੋਜ਼ਿਟਿਵ ਵਾਈਬਸ ਜਿਹੜੀਆਂ ਉਹਨਾਂ ਵਾਲੇ ਪਾਸੋਂ ਨਹੀਂ ਆਈਆਂ ਕਿ ਉਹ ਇਲੈਕਸ਼ਨ ਲੜਨ ਲਈ ਜਾਂ ਇਲੈਕਸ਼ਨ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਸਰਕਾਰ ਲੜਦੀ ਹੈ, ਮੈਨੂੰ ਉਹਨਾਂ ਵੱਲੋਂ ਕੋਈ ਇਹੋ ਜਿਹੀ ਜਿਹੜੀ ਹੈ ਵਾਈਬਸ ਨਹੀਂ ਨਜ਼ਰ ਆਈਆਂ। ਸੋ ਮਨ ਦੇ ਵਿੱਚ ਕਿਤੇ ਨਾ ਕਿਤੇ ਫਿਰ ਜਿਹੜੀ ਹੈ ਨੈਗੇਟਿਵਿਟੀ ਸ਼ੁਰੂ ਹੋ ਗਈ ਸੀ।
ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਕਿ ਸਾਈਕਲ ਦਾ ਵੀ ਸਟੈਂਡ ਹੁੰਦਾ ਹੈ, ਪਰ ਰਿੰਕੂ ਦਾ, ਟੀਨੂ ਦਾ ਕਹਿੰਦੇ ਕੋਈ ਸਟੈਂਡ ਨਹੀਂ ਹੈ।
ਚਰਨਜੀਤ ਸਿੰਘ ਚੰਨੀ ਜੀ ਦਾ ਕੀ ਸਟੈਂਡ ਹੈ, ਮੈਨੂੰ ਹਜੇ ਤੱਕ ਇਹ ਗੱਲ ਚੰਨੀ ਸਾਹਿਬ ਸਮਝਾ ਦੇਣ। ਮੇਰਾ ਤਾਂ ਸਟੈਂਡ ਜਿਹੜਾ ਹੈ ਜਲੰਧਰ ਦੇ ਲੋਕਾਂ ਦੇ ਪ੍ਰਤੀ ਹੈ। ਆਪਣੇ ਲੋਕਾਂ ਦੇ ਲਈ ਮੈਨੂੰ ਕਿਸੇ ਤਰ੍ਹਾਂ ਦਾ ਵੀ ਸਟੈਂਡ ਲੈਣਾ ਪਵੇ ਤਾਂ ਮੈਂ ਜ਼ਰੂਰ ਲੈਂਦਾ। ਆਪਣੀਆਂ ਸਰਕਾਰਾਂ ਦੇ ਖਿਲਾਫ ਖੜ੍ਹੇ ਹੋਣਾ ਇਹ ਸਾਰਿਆਂ ਨੂੰ ਪਤਾ ਹੈ, ਜਲੰਧਰ ਵਾਲਿਆਂ ਨੂੰ ਵੀ ਪਤਾ ਹੈ ਕਿ ਜਦੋਂ ਕਿਤੇ ਇਨਸਾਫ ਦੀ ਲੜਾਈ ਦੀ ਗੱਲ ਹੋ ਜਾਵੇ, ਕਿਸੇ ਤਰ੍ਹਾਂ ਦੀ ਕੋਈ ਗੱਲ ਹੋਵੇ, ਤੇ ਮੇਰਾ ਸਟੈਂਡ ਤਾਂ ਬਿਲਕੁਲ ਕਲੀਅਰ ਹੁੰਦਾ। ਮੈਨੂੰ ਆਪਣੀ ਸਰਕਾਰ ਦੇ ਖਿਲਾਫ ਵੀ ਲੜਨਾ ਪਵੇ ਤਾਂ ਮੈਂ ਉਹ ਵੀ ਲੜਾਈ ਲੜਦਾ।
ਲੱਗਦਾ ਹੈ ਕਿ ਜਦੋਂ ਸਾਬਕਾ ਮੁੱਖ ਮੰਤਰੀ ਨੂੰ ਲੋਕ ਸਭਾ ਹਲਕੇ ਦੇ ਵਿੱਚ ਲਿਆ ਕੇ ਖੜਾ ਕਰ ਦਿੱਤਾ ਜਾਵੇ ਤੇ ਮੁਕਾਬਲਾ ਥੋੜਾ ਹੋਰ ਟਫ ਹੋ ਜਾਂਦਾ ਹੈ?
ਹੋ ਸਕਦਾ ਹੈ ਕਈ ਮਾਮਲਿਆਂ 'ਚ, ਪਰ ਇਹ ਡਿਪੈਂਡ ਕਰਦਾ ਕਿ ਉਹ ਪਰਸਨੈਲਿਟੀ ਕਿਹੋ ਜਿਹੀ ਹੈ। ਇਹ ਤਾਂ ਲੀਡਰ ਦੀ ਪਰਸਨੈਲਿਟੀ ਦੇ ਉੱਤੇ ਡਿਪੈਂਡ ਕਰਦਾ ਹੈ। ਲੀਡਰ ਦੀ ਨੀਤੀ ਔਰ ਨੀਅਤ ਜਿਹੜੀ ਹੈ, ਉਹਦੇ ਤੇ ਡਿਪੈਂਡ ਕਰਦਾ ਹੈ ਕਿ ਲੀਡਰ ਦੀ ਨੀਅਤ ਔਰ ਨੀਤੀ ਕਿਹੋ ਜਿਹੀ ਹੈ। ਚੰਨੀ ਸਾਹਿਬ ਦੀ ਨੀਅਤ ਔਰ ਨੀਤੀ ਹੈ ਜਿਹੜੀ ਅੱਜ ਉਜਾਗਰ ਹੋ ਚੁੱਕੀ ਹੈ। ਪਹਿਲੀ ਗੱਲ ਹੈ ਕਿ 200 ਕਿਲੋਮੀਟਰ ਤੋਂ ਆ ਕੇ ਉਹਨਾਂ ਦੇ ਉੱਤੇ ਸਾਰਿਆਂ ਨਾਲੋਂ ਵੱਡਾ ਜਿਹੜਾ ਆਰੋਪ ਹੈ ਜਲੰਧਰ ਦੇ ਵਿੱਚ ਇਸ ਗੱਲ ਦਾ ਕਿ ਉਹ ਬਾਹਰੀ ਕੈਂਡੀਡੇਟ ਹੈ। ਦੂਸਰੀ ਨੀਅਤ ਦੇ ਜਿਹੜੇ ਉਹਨਾਂ ਦੇ ਪੋਸਟਰ ਹੈ, ਅੱਜ ਗਲੀ ਗਲੀ ਦੇ ਵਿੱਚ ਲੱਗ ਰਹੇ ਆ। ਜਿੱਥੇ ਜਾਂਦੇ ਆ, ਭੈਣਾਂ ਕਾਲੀਆਂ ਝੰਡੀਆਂ ਲੈ ਕੇ ਮੁਰਦਾਬਾਦ ਲਈ ਜਿਹੜੀਆਂ ਉੱਥੇ ਖੜੀਆਂ ਹੋ ਜਾਂਦੀਆਂ। ਨੀਤੀ ਦੀ ਗੱਲ ਦੇਖ ਲਓ ਕਿ ਨੀਤੀ ਹੈ ਜਿਹੜੀ ਉਹਨਾਂ ਦੀ ਕਰਪਸ਼ਨ ਹੈ। ਮੁੱਖ ਮੰਤਰੀ ਰਹੇ 3 ਮਹੀਨੇ, ਤਾਂ ਇੱਥੇ ਡਰੱਗ ਵਿਕਾਈ, ਰੇਤਾ ਵਿਕਾਇਆ, ਤਾਂ ਅੱਜ ਉਹਨਾਂ ਦੇ ਘਰਾਂ ਦੇ ਵਿੱਚੋਂ ਜਿਹੜੇ ਕਰੋੜਾਂ ਰੁਪਏ ਜਿਹੜੇ ਫੜੇ ਗਏ ਆ, ਤਾਂ ਇੱਥੋਂ ਉਹਨਾਂ ਦੀ ਨੀਅਤ ਨੀਤੀ ਵੀ ਪਤਾ ਲੱਗਦੀ ਹੈ। 78 ਐਮਐਲਏ ਸੀਗੇ ਜਦੋਂ ਉਹ ਮੁੱਖ ਮੰਤਰੀ ਬਣੇ, 18 ਰਹਿ ਗਏ। ਇੱਥੋਂ ਉਹਨਾਂ ਦੀ ਨੀਤੀ ਕਲੀਅਰ ਹੁੰਦੀ ਹੈ ਕਿ ਘੱਟੋ ਘੱਟ 78 ਦੇ 80 ਕਰਨੇ ਚਾਹੀਦੇ ਸੀ ਉਹਨਾਂ ਨੂੰ, 78 ਦੇ 18 ਕਿਉਂ ਰਹਿ ਗਏ? ਇਹਨਾਂ ਦੀ ਨੀਤੀ ਵੀ ਕਲੀਅਰ ਹੋ ਗਈ।
ਸਭ ਤੋਂ ਵੱਧ ਰਿੰਕੂ ਜੀ, ਜਿਹੜੀਆਂ ਦਲ ਬਦਲੀਆਂ ਨੇ ਉਹ ਜਲੰਧਰ ਦੇ ਵਿੱਚ ਹੋਈਆਂ ਨੇ। ਕਿਹੜੀ ਪਾਰਟੀ ਦਾ ਕੈਂਡੀਡੇਟ ਸੀ, ਉਹ ਦੂਜੀ ਪਾਰਟੀ ਦੇ ਵਿੱਚ ਚਲਾ ਗਿਆ। ਇੰਨੀ ਕੁ ਜ਼ਿਆਦਾ ਕਨਫਿਊਜ਼ਨ ਹੈ, ਆਮ ਲੋਕਾਂ ਨੂੰ ਤਾਂ ਛੱਡੋ, ਤੁਹਾਡੇ ਆਪਣੇ ਪਰਿਵਾਰਕ ਮੈਂਬਰ ਨੇ, ਉਹਨਾਂ ਦੀ ਜ਼ੁਬਾਨ ਫਿਸਲ ਜਾਂਦੀ ਹੈ ਕਿ ਬੀਜੇਪੀ ਦੇ ਲਈ ਵੋਟ ਮੰਗਣੀ ਹੈ ਤੁਹਾਡੇ ਵਾਸਤੇ ਜਾਂ ਆਮ ਆਦਮੀ ਪਾਰਟੀ ਦੇ ਲਈ।
ਦੇਖੋ, ਚਲੋ ਇਹ ਤਾਂ ਕੋਈ ਐਡਾ ਮੁੱਦਾ ਨਹੀਂ ਹੈ, ਪਰ ਕਾਂਗਰਸ ਨੂੰ ਤਾਂ ਮੰਥਨ ਕਰਨਾ ਪਏਗਾ ਨਾ ਕਿ ਅੱਜ ਉਹਨਾਂ ਦੇ ਜਿਹੜੇ ਟਕਸਾਲੀ ਪਰਿਵਾਰ ਹੈ, ਪਾਰਟੀ ਕਿਉਂ ਛੱਡ ਰਹੇ ਆ। ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ, ਉਹਨਾਂ ਦਾ ਪਰਿਵਾਰ, ਉਹ ਕਿਉਂ ਕਾਂਗਰਸ ਛੱਡ ਰਿਹਾ? ਇੱਥੇ ਮਾਸਟਰ ਗੁਰਬੰਤਾ ਸਿੰਘ ਜੀ ਸੀਗੇ, ਟਕਸਾਲੀ ਪਰਿਵਾਰ, ਅੱਜ ਉਹਨਾਂ ਦੇ ਪਰਿਵਾਰ ਚੋਂ ਕਰਮਜੀਤ ਕੌਰ ਚੌਧਰੀ ਜੀ, ਉਹ ਕਾਂਗਰਸ ਉਹਨਾਂ ਨੇ ਛੱਡੀ ਹੈ। ਇੱਥੋਂ ਦਾ ਟਕਸਾਲੀ ਪਰਿਵਾਰ ਸ਼ਹੀਦ ਦਰਸ਼ਨ ਸਿੰਘ ਕੇਪੀ ਸਾਹਿਬ ਦਾ, ਅੱਜ ਉਹਨਾਂ ਨੇ ਜਿਹੜੀ ਹੈ ਮਹਿੰਦਰ ਸਿੰਘ ਕੇਪੀ ਜੀ ਨੇ ਕਾਂਗਰਸ ਛੱਡੀ ਹੈ। ਸੋ ਮੈਂ ਸਮਝਦਾ ਕਿ ਕਾਂਗਰਸ ਦੀ ਜਿਹੜੀਆਂ ਨੀਤੀਆਂ, ਜਿਹੜੀਆਂ ਪਾਲਿਸੀਆਂ, ਅੱਜ ਕਾਂਗਰਸ ਜਿਹੜੀ ਹੈ ਆਪਣੇ ਪੱਥ ਤੋਂ ਭਟਕ ਚੁੱਕੀ ਹੈ ਔਰ ਲੋਕ ਵੱਡੀ ਗਿਣਤੀ ਦੇ ਵਿੱਚ ਜਿਹੜੀ ਕਾਂਗਰਸ ਛੱਡ ਰਹੇ।
ਕਾਂਗਰਸ ਦੇ ਵਿੱਚ ਇੱਕ ਇਹ ਵੀ ਗੱਲ ਹਮੇਸ਼ਾ ਤੋਂ ਰਹੀ ਹੈ ਕਿ ਇੱਕ ਯੂਨਿਟੀ ਸੀਨੀਅਰ ਲੀਡਰਸ਼ਿਪ ਦੇ ਵਿੱਚ ਕਦੇ ਨਜ਼ਰ ਨਹੀਂ ਆਈ ਤੇ ਕਾਂਗਰਸ ਦੇ ਵਿੱਚ ਸੀਐਮ ਤੋਂ ਘੱਟ ਆਪਣੇ ਆਪ ਨੂੰ ਕੋਈ ਦੇਖਦਾ ਨਹੀਂ ਹੈ।
ਹਾਂ, ਬਿਲਕੁਲ, ਤੁਸੀਂ ਅੰਮ੍ਰਿਤਾ ਜੀ ਠੀਕ ਗੱਲ ਕਹਿ ਰਹੇ ਹੋ ਕਿ ਜੇ ਮੈਂ ਪੰਜਾਬ ਦੀ ਇਹ ਗੱਲ ਕਰਾਂ ਤਾਂ ਇੱਥੇ ਕਈ ਧੜੇ ਬਣੇ ਆ। ਹਰ ਲੀਡਰ ਹੈ ਜਿਹੜਾ ਆਪਣੇ ਆਪ ਨੂੰ ਸੀਐਮ ਦੀ ਤਰ੍ਹਾਂ ਜਿਹੜਾ ਪ੍ਰੈਜ਼ੈਂਟ ਕਰ ਰਿਹਾ। ਸੋ ਹਰ ਇੱਕ ਦੀ ਵੱਖਰੀ ਚਾਲ ਹੈ, ਵੱਖਰੀ ਇਹਨਾਂ ਦੀ ਹੈਗੀ ਹੈ। ਇੱਥੇ ਕਿਸੇ ਤਰ੍ਹਾਂ ਦੀ ਏਕਤਾ ਨਹੀਂ ਹੈ। ਕਾਂਗਰਸ ਅਗਰ ਯੂਨਾਈਟ ਹੋ ਕੇ ਲੜਦੀ ਤਾਂ 2022 ਦੇ ਵਿੱਚ ਵੀ ਨਤੀਜੇ ਠੀਕ ਆ ਸਕਦੇ ਸੀਗੇ।
ਜਾਂਦੇ ਜਾਂਦੇ, ਜਲੰਧਰ ਦੇ ਲੋਕ ਸੁਸ਼ੀਲ ਕੁਮਾਰ ਰਿੰਕੂ ਨੂੰ ਕਿਉਂ ਦੇਣ?
ਜਲੰਧਰ ਦੇ ਲੋਕ ਜਿਹੜੇ ਹੈ, ਕਿਉਂਕਿ ਮੇਰੇ ਜਲੰਧਰ ਦੇ ਲੋਕਾਂ ਦੇ ਨਾਲ ਬੜੇ ਪੁਰਾਣੇ ਰਿਸ਼ਤੇ ਹੈ ਔਰ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਦਾ ਮੈਂ ਕੈਂਡੀਡੇਟ ਹਾਂ। ਇਹ ਉਹ ਪਾਰਟੀ ਹੈ ਜਿਹਨੇ ਦੇਸ਼ ਨੂੰ ਇੱਕ ਨਵੇਂ ਆਯਾਮ ਦੇ ਉੱਤੇ ਪਹੁੰਚਾਇਆ। ਅੱਜ ਦੇਸ਼ ਹੈ ਜਿਹੜਾ ਡਿਵੈਲਪਮੈਂਟ ਦੇ ਵਾਲੇ ਪਾਸੇ ਹੈ, ਜਿਹੜਾ ਵੱਡੀਆਂ ਵੱਡੀਆਂ ਪੁਲਾਂਘਾਂ ਪੁੱਟ ਰਿਹਾ। ਸੋ ਅੱਜ ਜਲੰਧਰ ਦੇ ਲੋਕ ਵੀ ਇਹ ਚਾਹੁੰਦੇ ਆ ਕਿ ਸਾਡਾ ਜਲੰਧਰ ਵੀ ਉਸ ਤਾਕਤ ਦੇ ਨਾਲ ਜੁੜੇ। ਪ੍ਰਧਾਨ ਮੰਤਰੀ ਸਾਹਿਬ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ, ਕੇਂਦਰ ਦੇ ਵਿੱਚ ਜਾਂ ਦੂਸਰੇ ਸੂਬਿਆਂ ਦੇ ਵਿੱਚ ਜਿਹੜਾ ਵਿਕਾਸ ਹੋਇਆ, ਅੱਜ ਜਲੰਧਰ ਦੇ ਲੋਕ ਵੀ ਉਸੇ ਪੈਟਰਨ ਨਾਲ ਜਿਹੜਾ ਵਿਕਾਸ ਚਾਹੁੰਦੇ ਆ। ਇਸ ਕਰਕੇ ਜਲੰਧਰ ਦੇ ਲੋਕ ਆ ਜਿਹੜੇ ਭਾਰਤੀ ਜਨਤਾ ਪਾਰਟੀ ਨੂੰ ਵੱਧ ਤੋਂ ਵੱਧ ਵੋਟ ਪਾਉਣ।
ਜਲੰਧਰ ਸ਼ਹਿਰ ਦੇ ਵਿੱਚ ਕਿਹਦੀ ਲਹਿਰ ਹੋਵੇਗੀ, ਉਹ ਤਾਂ ਫਿਲਹਾਲ ਦੇਖਣਾ ਹੋਵੇਗਾ। ਜਲੰਧਰ ਉਹ ਸ਼ਹਿਰ ਹੈ ਜਿਹਨੂੰ ਸਮਾਰਟ ਸਿਟੀ ਤੋਂ ਲੈ ਕੇ ਤੇ ਵਿਕਾਸ ਦੇ ਦਾਅਵੇ ਤਾਂ ਅੱਜ ਤੋਂ ਪਹਿਲਾਂ ਵੀ ਬਹੁਤ ਸਾਰਿਆਂ ਨੇ ਕੀਤੇ ਨੇ, ਪਰ ਉਹਨਾਂ ਦਾਅਵਿਆਂ ਦੀ ਜ਼ਮੀਨੀ ਹਕੀਕਤ ਸਾਨੂੰ ਸ਼ਹਿਰ ਦੇ ਵਿੱਚੋਂ ਲੰਘਦੇ ਹੋਏ ਨਜ਼ਰ ਆ ਜਾਂਦੀ ਹੈ। ਖੈਰ, ਕਹਿੰਦੇ ਮੇਰਾ ਪੁਰਾਣਾ ਰਿਸ਼ਤਾ ਹੈ ਜਲੰਧਰ ਵਾਲਿਆਂ ਦੇ ਨਾਲ, ਉਸ ਪੁਰਾਣੇ ਰਿਸ਼ਤੇ ਨੂੰ ਕੋਈ ਨਵਾਂ ਰੂਪ ਇਸ ਵਾਰ ਮਿਲਦਾ ਹੈ ਜਾਂ ਨਹੀਂ, ਇਹ ਤਾਂ 4 ਜੂਨ ਨੂੰ ਪਤਾ ਲੱਗੇਗਾ। ਰਿੰਕੂ ਜੀ, ਬਹੁਤ ਬਹੁਤ ਸ਼ੁਕਰੀਆ ਸਾਨੂੰ ਸਮਾਂ ਦੇਣ ਦੇ ਲਈ ਤੇ ਤੁਹਾਨੂੰ ਨਤੀਜਿਆਂ ਦੇ ਲਈ ਆਲ ਦਾ ਬੈਸਟ।
Thank you, ਧੰਨਵਾਦ।